ਦੇਖੋ ਜੀ, ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ ਹੈ। ਜਿਸ ਪ੍ਰਕਾਰ ਅੱਠ ਸਾਲ ਪੁਰਾਣੇ ਕੇਸ ਦੇ ਵਿੱਚ ਖਹਿਰਾ ਸਾਹਿਬ ਨੂੰ ਇਨਵੋਲਵਡ ਕਰਕੇ ਹੁਣ ਫਿਰ ਤਿੰਨ ਮਹੀਨੇ ਹੋ ਗਏ, ਜ਼ਮਾਨਤ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਮੈਂ ਸਮਝਦਾ ਕਿ ਐਦੋਂ ਵੱਡੀ ਧੱਕੇਸ਼ਾਹੀ, ਇਹ ਮੈਨੂੰ ਲੱਗਦਾ ਐ ਲੱਗਦਾ ਕਿ ਜਿਵੇਂ ਮੁਗਲ ਰਾਜ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋ ਗਿਆ ਹੋਵੇ, ਔਰ ਇਸ ਤਰ੍ਹਾਂ ਅੰਦਰ ਬੈਠੇ ਤੇ ਉਹ ਧਾਰਾਵਾਂ ਲਾ ਦੇਣੀਆਂ ਕਿ ਇਹ ਧਮਕੀ ਦਿੰਦਾ ਹੈ। ਇਹਦੀ ਮੈਂ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹ ਪਰਸਨਲ ਸਕੋਰ ਸੈੱਟ ਕੀਤਾ ਜਾ ਰਿਹਾ ਹੈ। ਪੁਲਿਸ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੀ ਹੈ। ਪੁਲਿਸ ਨੂੰ ਚਾਹੀਦਾ ਹੈ ਪੰਜਾਬ ਦੇ ਲਾਅ ਆਰਡਰ ਦੀ ਧਿਆਨ ਰੱਖੇ, ਨਾ ਕਿ ਕਾਂਗਰਸੀਆਂ ਨੂੰ ਫੜ ਫੜ ਕੇ ਅੰਦਰ ਦੇਣ ਦਾ ਕੰਮ ਕਰੇ, ਔਰ ਇਹ ਨਵੇਂ ਰੀਤੀ ਰਿਵਾਜ ਨਾ ਪਾਏ ਜਾਣ। ਇਹਨਾਂ ਖਮਿਆਜਾ ਪੰਜਾਬ ਨੂੰ ਨਹੀਂ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਡਟ ਕੇ ਖੜੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਡੀਜੀਪੀ ਨੂੰ ਅਸੀਂ ਪਹਿਲਾਂ ਇਤਲਾਹ ਵੀ ਦਿੱਤੀ ਹੈ, ਹੁਣ ਮਿਲਾਂਗੇ ਵੀ। ਜਿਸ ਪ੍ਰਕਾਰ ਉਹਨਾਂ ਦੀ ਜਾਨ ਨੂੰ ਵੀ ਖਤਰੇ ਦੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਥ੍ਰੈਟ ਆਇਆ ਹੈ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਆ, ਉਹਦੇ ਤੇ ਇੱਕ ਚਰਚਾ ਕਰਾਂਗੇ। ਔਰ ਬਾਰਾਂ ਤਰੀਕ ਨੂੰ ਮੈਂ ਦਵਿੰਦਰ ਯਾਦਵ ਜੀ ਨੂੰ ਨਾਲ ਲੈ ਕੇ ਔਰ ਸੀਐਲਪੀ ਲੀਡਰ ਸਾਹਿਬ ਨੂੰ ਨਾਲ ਲੈ ਕੇ ਸੁਖਪਾਲ ਸਿੰਘ ਖਹਿਰਾ ਜੀ ਨਾਲ ਅਸੀਂ ਮੁਲਾਕਾਤ ਕਰਾਂਗੇ, ਜਿਹੜੀ ਪਰਸੋਂ, ਜਾਣੀ ਕਿ ਬਾਰਾਂ ਤਰੀਕ ਨੂੰ।